ਪਿਆਰੇ ਦੋਸਤੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਹਾਂ ਜੀ ਦੋਸਤੋ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮਲਾਜ਼ਮਾਂ ਦੇ ਲਈ ਆਈ ਵੱਡੀ ਖਬਰ ਵੱਡੀ ਖੁਸ਼ਖਬਰੀ ਇਹਨਾਂ ਸਮੂਹ ਮਲਾਜ਼ਮਾਂ ਦੇ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਜਲਦ ਹੀ ਹੋਵੇਗਾ ਲਾਗੂ ਪੱਤਰ ਕੀਤਾ ਗਿਆ ਜਾਰੀ ਉਸ ਪੱਤਰ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ ਹਾਂ ਜੀ ਦੋਸਤੋ ਜੋ ਪੱਤਰ ਜਾਰੀ ਕੀਤਾ ਗਿਆ ਉਸ ਦਾ ਵਿਸ਼ਾ ਹੈ ਮਾਨਯੋਗ ਅਦਾਲਤ ਵੱਲੋਂ ਦਿੱਤੇ ਫੈਸਲੇ ਦੇ ਸੰਮੁਖ ਮਿਤੀ 17 ਸਤ 2020 ਜਾਂ ਇਸ ਤੋਂ ਬਾਅਦ ਭਰਤੀ ਮੁਲਾਜ਼ਮਾਂ ਤੇ ਕੇਂਦਰ ਦੇ ਸਕੇਲ ਦੀ ਜਗ੍ਹਾ ਪੰਜਾਬ ਦੇ ਤਨਖਾਹ ਸਕੇਲ ਲਾਗੂ ਕਰਨ ਅਤੇ ਵਿੱਤ ਵਿਭਾਗ ਦੇ ਪੱਤਰ ਮਿਤੀ 23 4 2025 ਸੰਬੰਧ ਵਿੱਚ ਪੱਤਰ ਜਾਰੀ ਕੀਤਾ ਗਿਆ ਹੈ ਇਸ ਪੱਤਰ ਦੇ ਵਿੱਚ ਅੱਗੇ ਲਿਖਿਆ ਗਿਆ ਹੈ ਕਿ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਸਰਵ ਸ਼ਰਮਾ ਵਰਸਿਜ਼ ਪੰਜਾਬ ਸਰਕਾਰ ਦੇ ਕੇਸ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ ਸੀ ਉਹ ਮੁਲਾਜ਼ਮ ਪਟੀਸ਼ਨਰਾਂ ਦੇ ਹੱਕ ਦੇ ਵਿੱਚ ਆਇਆ ਸੀ ਜਿਸ ਅਨੁਸਾਰ ਪੰਜਾਬ ਸਰਕਾਰ ਦੇ ਜਿੰਨਾ ਵਿਭਾਗਾਂ ਵੱਲੋਂ ਆਪਣੇ ਪੇ ਰੂਲ 17/7/2020 ਤੋਂ ਪਹਿਲਾਂ ਨਹੀਂ ਸੋਧੇ ਗਏ ਉਹਨਾਂ ਵਿਭਾਗਾਂ ਵਿੱਚ ਇਸ ਮਿਤੀ ਤੋਂ ਬਾਅਦ ਭਰਤੀ ਹੋਣ ਵਾਲੇ EMPLOYEES ਲਈ 7ਵੇਂ ਤਨਖਾਹ ਕਮਿਸ਼ਨ ਦੇਣ ਦੀ ਬਜਾਏ ਪੰਜਾਬ ਦਾ ਤਨਖਾਹ ਕਮਿਸ਼ਨ ਦਿੱਤਾ ਜਾਵੇ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਾਰੀ ਪੱਤਰਾਂ ਅਨੁਸਾਰ ਸਰਕਾਰ ਵੱਲੋਂ ਇਹੋ ਤਰਜੀਹ ਰਹੀ ਹੈ ਕਿ ਕਿਸੇ ਵੀ ਕੇਸ ਵਿੱਚ ਕੋਈ ਲੀਟੀਗੇਸ਼ਨ ਪੈਦਾ ਨਾ ਹੋ ਜਾਵੇ ਅਤੇ ਜੇਕਰ ਕੋਈ ਲੀਟੀਗੇਸ਼ਨ ਸਾਹਮਣੇ ਆ ਜਾਵੇ ਤਾਂ ਉਸਦਾ ਹੱਲ ਪਹਿਲ ਦੇ ਆਧਾਰ ਤੇ ਗੱਡ ਕੇ ਮਾਮਲੇ ਦਾ ਨਿਪਟਾਰਾ ਕੀਤਾ ਜਾਵੇ ਪਰੰਤੂ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਜਿਹੜਾ ਕਿ ਇਸ ਸੰਬੰਧ ਦੇ ਵਿੱਚ ਪੱਤਰ ਨੰਬਰ 33 ਮਿਤੀ 23/4/2025 ਜੋ ਕਿ ਜਾਰੀ ਕੀਤਾ ਗਿਆ ਸੀ 17/7/2020 ਜਾਂ ਇਸ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਲਈ ਕੇਂਦਰ ਦੇ 7ਵੇਂ ਤਨਖਾਹ ਕਮਿਸ਼ਨ ਅਨੁਸਾਰ ਸਕੇਲ ਪਿਛਲੀ ਮਿਤੀ ਤੋਂ ਲਾਗੂ ਕਰਨ ਦਾ ਪੱਤਰ ਜਾਰੀ ਕੀਤਾ ਗਿਆ ਸੀ ਜਦੋਂ ਕਿ ਜਿਹੜੇ ਸਰਵ ਸ਼ਰਮਾ ਦੇ ਕੇਸ ਦੇ ਹਵਾਲੇ ਦੇ ਵਿੱਚ ਮਾਨਯੋਗ ਪੰਜਾਬ ਤੇ ਹੈ ਹaryana ਹਾਈ ਕੋਰਟ ਨੇ ਸਰਕਾਰ ਵਿਰੁੱਧ ਕੇਸ ਦਾਇਰ ਕਰ ਰਹੇ ਹਨ ਉਹਨਾਂ ਬਾਰੇ ਮਾਨਜੁਗ ਅਦਾਲਤ ਵੱਲੋਂ ਸਰਵ ਸ਼ਰਮਾ ਦੇ ਫੈਸਲੇ ਦੇ ਹਵਾਲੇ ਵਿੱਚ ਕੇਸਾਂ ਦਾ ਫੈਸਲਾ ਦਿੱਤਾ ਜਾ ਰਿਹਾ ਮਾਨਜੁਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਗਏ ਫੈਸਲਿਆਂ ਦੇ ਸਨ ਮੁੱਖ ਸੰਬੰਧਿਤ ਵੱਖ-ਵੱਖ ਵਿਭਾਗਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਤਨਖਾਹ ਫਿਕਸ ਕਰਨ ਬਾਰੇ ਮੰਗੀ ਜਾ ਰਹੀ ਸਲਾਹ ਦੇ ਸਨ ਮੁੱਖ ਵਿੱਤ ਵਿਭਾਗ ਵੱਲੋਂ ਪ੍ਰਬੰਧਕੀ 77 ਵਿਭਾਗਾਂ ਦੇ ਐਚਓਡੀ ਨੂੰ ਆਪਣੇ ਪੱਧਰ ਤੇ ਤਨਖਾਹ ਫਿਕਸ ਕਰਨ ਲਈ ਸਲਾਹ ਦਿੱਤੀ ਜਾ ਰਹੀ ਹੈ ਜਦੋਂ ਕਿ ਇਹ ਇੱਕ ਵਿੱਤੀ ਮਾਮਲਾ ਹੋਣ ਕਾਰਨ ਵਿੱਤ ਵਿਭਾਗ ਵੱਲੋਂ ਇਹ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਕਿ ਸਬੰਧਿਤ EMPLOYEES ਦੀ ਤਨਖਾਹ ਕਿਹੜੇ ਸਕੇਲਾਂ ਵਿੱਚ ਫਿਕਸ ਕੀਤੀ ਜਾਣੀ ਹੈ ਤਾ ਜੋ ਪੇ ਕਮਿਸ਼ਨ ਦੀ ਦਰਜ ਤੇ ਯੂਨੀਫਾਰਮ ਤਰੀਕੇ ਨਾਲ ਸਮੂਹ ਮਲਾਜ਼ਮਾਂ ਦੇ ਸਕੇਲ ਇੱਕੋ ਫਿਕਸ ਹੋਣ ਤੇ ਭਵਿੱਖ ਵਿੱਚ ਕੋਈ ਵੀ ਲਿਟੀਗੇਸ਼ਨ ਪੈਦਾ ਨਾ ਹੋਵੇ ਜੇਕਰ ਕਿਸੇ ਵਿਭਾਗ ਦੇ ਸਰਵਿਸ ਰੂਲ ਪੁਰਾਣੇ ਪੇ ਸਕੇਲ ਨਾਲ 1976 1966 1996 2006 ਵਾਲੇ ਹੋਣ ਬਾਰੇ ਵਿੱਤ ਵਿਭਾਗ ਵੱਲੋਂ ਇਹ ਸਾਫ਼ ਕੀਤਾ ਜਾਣਾ ਚਾਹੀਦਾ ਹੈ ਇਸ ਸਥਿਤੀ ਵਿੱਚ ਸਾਲ 2016 ਦੇ ਪੇ ਸਕੇਲਾਂ ਨੂੰ ਪੇ ਰੂਲ ਦਾ ਬੇਸ ਮੰਨਿਆ ਜਾਵੇ। ਹਾਂਜੀ ਦੋਸਤੋ ਇਹ ਪੱਤਰ ਜਾਰੀ ਕੀਤਾ ਗਿਆ ਹੈ ਤੇ ਅੱਗੇ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਉਕਤ ਦਰਸਾਈ ਸਥਿਤੀ ਦੇ ਵਿੱਚ ਸਾਲ 17/7/2020 ਤੋਂ ਬਾਅਦ ਭਰਤੀ ਜੋ ਮਲਾਜ਼ਮ ਨੇ ਸਮੂਹ ਮਲਾਜ਼ਮਾਂ ਦੇ ਹਿੱਤਾ ਹਿੱਤਾਂ ਦੀ ਰਾਖੀ ਕੁਦਰਤੀ ਨਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਫੈਸਲੇ ਦੇ ਸਾਨ ਵਖਾਈ ਐਸੋਸੀਏਸ਼ਨ ਇਹ ਮੰਗ ਕਰਦੀ ਹੈ ਕਿ ਪੰਜਾਬ ਸਰਕਾਰ ਵਿੱਤ ਵਿਭਾਗ ਪਰਸ ਵਿੱਤ ਪਰਸਨਲ ਦੇ ਪੱਤਰ 33 ਮਿਤੀ 23 4 2025 ਨੂੰ ਤੁਰੰਤ ਤੁਰੰਤ ਵਾਪਸ ਲਿਆ ਜਾਵੇ ਇਸ ਦੇ ਇਲਾਵਾ ਸਰਵ ਸ਼ਰਮਾ ਵਰਸਿ ਪੰਜਾਬ ਸਰਕਾਰ ਦੇ ਕੇਸ ਵਿੱਚ ਆਏ ਫੈਸਲੇ ਤੋਂ ਬਾਅਦ ਜਿੰਨਾ ਵਿਭਾਗਾ ਦੇ ਸਰਵਿਸ ਰੂਲ ਸੋਧੇ ਨਹੀਂ ਗਏ ਫਿਰ ਚਾਹੇ ਉਹਨਾਂ ਵਿਭਾਗਾਂ ਦੇ ਮਲਾਜ਼ਮਾਂ ਵੱਲੋਂ ਕੋਰਟ ਵੀ ਕੋਰਟ ਕੇਸ ਵੀ ਨਾ ਕੀਤਾ ਗਿਆ ਹੋਵੇ ਉਹਨਾਂ ਸਾਰੇ ਵਿਭਾਗਾਂ ਦੇ ਵਿਚਾਰ ਦੇ ਹੋਏ ਤਨਖਾਹ ਫਿਕਸ ਲਈ ਵਿੱਤ ਵਿਭਾਗ ਵੱਲੋਂ ਪੰਜਾਬ ਦੇ ਸਮੂਹ ਵਿਭਾਗਾਂ ਦੇ ਲਈ ਇੱਕ ਕਾਮਨ ਪੱਤਰ ਜਾਰੀ ਹੋਵੇ ਹਾਂਜੀ ਦੋਸਤੋ ਇਸ ਤਰ੍ਹਾਂ ਇਹ ਪੱਤਰ ਜਾਰੀ ਕੀਤਾ ਗਿਆ ਜਿਸ ਵਿੱਚ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਪੰਜਾਬ ਵਿੱਚ ਭਰਤੀ ਹੋਏ ਜਾਂ ਹੋਣ ਵਾਲੇ ਸਮੂਹ ਨਵੇਂ ਮਲਾਜ਼ਮਾਂ ਨੂੰ ਕੇਂਦਰ ਦੀ ਜਗ੍ਹਾ ਪੰਜਾਬ ਦੇ ਸਕੇਲ ਹੀ ਉਹਨਾਂ ਉੱਪਰ ਲਾਗੂ ਕੀਤੇ ਜਾਣ ਹਾਂਜੀ ਦੋਸਤੋ ਪੱਤਰ 17/7/2020 ਤੋਂ ਬਾਅਦ ਭਰਤੀ ਹੋਏ ਮਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ ਹੈ ਉਹਨਾਂ ਨੂੰ ਉਹਨਾਂ ਦਾ ਹੱਕ ਦੇਣ ਦੇ ਲਈ ਯਕ ਇਨਾ ਮੁਲਾਜ਼ਮਾ ਨੇ ਪੰਜਾਬ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਤੋਂ ਕੇਸ ਜਿੱਤਲੇ ਪਰ ਪੰਜਾਬ ਸਰਕਾਰ ਨੇ ਫਿਰ ਵੀ ਹਜੇ ਤੱਕ ਇਨਾ ਸਮੂਹ ਮੁਲਾਜ਼ਮਾ ਦੇ ਉੱਪਰ ਪੰਜਾਬ ਦਾ ਛੇਵਾ ਪੇ ਕਮਿਸ਼ਨ ਲਾਗੂ ਨਹੀਂ ਕੀਤਾ ਹਾਂਜੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇਨਾ ਹੀ ਜੇਕਰ ਵੀਡੀਓ ਚੰਗੀ ਲੱਗੀ ਇਸ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ ਧੰਨਵਾਦ ਜੀ